ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ, ਕਾਫੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਏਂਗੇ ਤੇ ਇਹ ਸੂਟਾਂ ਦੀ ਜਿਹੜੀ ਮਤਲਬ ਡਿਮਾਂਡ ਹੈਗੀ ਬਹੁਤ ਜ਼ਿਆਦਾ ਰਹਿੰਦੀ ਹੈਗੀ, ਕਿਉਂਕਿ ਇਹ ਐਦਾਂ ਦੇ ਸੂਟ ਨੇ ਕਿ ਲਾਈਨਿੰਗ ਲੱਗੂਗੀ, ਬਟ ਸਾਰੀਆਂ ਭੈਣਾਂ ਲਾਈਕ ਬਹੁਤ ਕਰਦੀਆਂ ਨੇਗੀਆਂ ਇਹ ਸੂਟਾਂ ਨੂੰ ਵੀ, ਕਾਫੀ ਜ਼ਿਆਦਾ ਪਸੰਦ ਆਉਂਦੇ ਨੇਗੇ ਸੂਟ ਹਨਾ ਇਹ ਵਾਲੇ। ਤੇ ਮੈਂ ਤੁਹਾਨੂੰ ਕੁਛ ਕੁ ਅੱਜ ਵਰਕ ਕੀਤੇ ਹੋਏ ਸੂਟ ਦਿਖਾ ਦਿੰਦੀ, ਕਿਉਂਕਿ ਇਹ ਫਿਰ ਨਾ ਚਲੇ ਜਾਣਗੇ, ਦੁਬਾਰਾ ਸ਼ਾਇਦ ਹੀ ਵੀਡੀਓ ਪਵੇ। ਜੇ ਤੁਸੀਂ ਇਹਨਾਂ ਨਾਲ ਦੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਕਿ ਜਿੱਦਾਂ ਕਿ ਮੈਂ ਤੁਹਾਨੂੰ ਪ੍ਰਿੰਟ ਦਿਖਾਉਣੀ ਹੁੰਦੀ ਕਿ ਤੁਸੀਂ ਇਸ ਤਰ੍ਹਾਂ ਡਿਜ਼ਾਈਨ ਇਹਨਾਂ ਉੱਪਰ ਕਰਾ ਸਕਦੇ ਹੋਗੇ, ਸੋਹਣੇ ਸੋਹਣੇ ਸੂਟ ਨੇਗੇ ਜਿਹੜੇ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ। ਲਓ ਜੀ, ਪਹਿਲਾ ਸੂਟ ਤੁਸੀਂ ਦੇਖ ਸਕਦੇ ਹੋ, ਇਹਦੇ ਨਾਲ ਦਾ ਸੇਮ ਸੂਟ ਨਹੀਂ ਹੋਣਾ ਹੈਗਾ। ਤੇ ਇਦਾਂ ਦੇਖੋ, ਆਪਾਂ ਘੇਰੇ ਤੇ ਪੈਚ ਲਗਾ ਕੇ ਆਪਾਂ ਕੰਮ ਕੀਤਾ ਹੈਗਾ। ਇਸ ਤਰ੍ਹਾਂ ਦੇਖੋ, ਵਰਕ ਤੁਸੀਂ ਦੇਖ ਸਕਦੇ ਹੋਗੇ, ਸਾਡੇ ਕੰਮ ਦੀ ਤੁਸੀਂ ਫਿਨਿਸ਼ਿੰਗ ਦੇਖ ਸਕਦੇ ਹੋਗੇ, ਬਹੁਤ ਜ਼ਿਆਦਾ ਮਤਲਬ ਨੀਟ ਐਂਡ ਕਲੀਨ ਤੁਹਾਨੂੰ ਕੰਮ ਮਿਲੂਗਾ ਸਾਰਾ। ਲਓ ਜੀ, ਇਸ ਤਰ੍ਹਾਂ ਇਹ ਆ ਜਾਊਗਾ ਜੀ, ਬਾਵਾਂ ਦਾ ਕੰਮ ਆ ਜਾਊਗਾ, ਇਸ ਤਰ੍ਹਾਂ ਪੈਚ ਲੱਗੂਗਾ। ਫਿਲਹਾਲ ਇਹ ਸਿਲਾਈ ਲਈ ਸੂਟ ਜਾ ਰਹੇ ਨੇਗੇ, ਜੇ ਸਿਲਾਈ ਹੋ ਕੇ ਆ ਗਏ ਹਨਾ, ਵੀ ਨਾ ਗਏ, ਐਮਰਜੈਂਸੀ ਦੇ ਵਿੱਚ ਨਾ ਗਏ, ਫਿਰ ਮੈਂ ਤੁਹਾਡੇ ਨਾਲ ਵੀਡੀਓ ਦੁਬਾਰਾ ਫੇਰ ਜ਼ਰੂਰ ਸ਼ੇਅਰ ਕਰੂੰਗੀ ਵੀ ਸਟਿਚ ਹੋ ਕੇ ਸੂਟ ਨੇ ਜਿਹੜੇ ਇਸ ਤਰ੍ਹਾਂ ਲੱਗਦੇ ਨੇਗੇ ਹਨਾ। ਤੇ ਜਿੱਦਾਂ ਮੈਂ ਤੁਹਾਨੂੰ ਕਹਿੰਦੀ ਹੁੰਦੀ ਹਾਂ ਵੀ ਪ੍ਰਿੰਟ ਸੂਟ ਹੁੰਦੇ ਨੇ ਆਪਣੇ ਕੋਲੇ, ਤੁਸੀਂ ਉਹਨਾਂ ਨੂੰ ਇਸ ਤਰ੍ਹਾਂ ਡਿਜ਼ਾਈਨ ਕਰਾ ਸਕਦੇ ਹੋਗੇ, ਜਿੱਦਾਂ ਕਿ ਇਹ ਵਾਲੇ ਡਿਜ਼ਾਈਨ ਕੀਤੇ ਹੁੰਦੇ ਨੇ ਪ੍ਰਿੰਟ ਸੂਟਾਂ ਨੂੰ, ਤੁਸੀਂ ਇਦਾਂ ਸੋਹਣੇ ਸੋਹਣੇ ਸੂਟ ਨੇਗੇ ਜਿਹੜੇ ਰੈਡੀ ਕਰਵਾ ਸਕਦੇ ਹੋਗੇ। ਫਿਰ ਇੱਕ ਤੁਸੀਂ ਇਹ ਵਾਲਾ ਡਿਜ਼ਾਈਨ ਦੇਖ ਸਕਦੇ ਹੋਗੇ, ਪੈਚ ਲਗਾ ਕੇ ਕੀਤਾ ਹੈਗਾ ਇਹ ਵੀ, ਕਿਉਂਕਿ ਪ੍ਰਿੰਟ ਸੂਟ ਦੇ ਉੱਪਰ ਹਮੇਸ਼ਾ ਪੈਚ ਲਗਾ ਕੇ ਹੀ ਕੰਮ ਸੋਹਣਾ ਲੱਗੂਗਾ, ਇਦਾਂ ਨਹੀਂ ਵਧੀਆ ਲੱਗਣਾ ਹੈਗਾ। ਹੁਣ ਦੇਖੋ, ਇਹ ਵਾਲਾ ਕੀਤਾ ਹੈਗਾ ਆਪਾਂ ਨੈਕ ਤੇ, ਦੇਖੋ ਕਿੰਨਾ ਜ਼ਿਆਦਾ ਸੋਹਣਾ ਕੰਮ ਹੋਇਆ ਹੈ, ਪੈਚ ਲਗਾ ਕੇ ਨੈਕ ਤੇ ਵਰਕ ਕੀਤਾ ਹੈਗਾ। ਤੇ ਪਲੱਸ ਦੇਖੋ, ਇਸ ਤਰ੍ਹਾਂ ਸਾਰਾ ਕੰਮ ਆ ਜਾਊਗਾ, ਸੈਂਟਰ ਪੈਨਲ ਦੇ ਵਿੱਚ ਆ ਜਾਊਗਾ ਕੰਮ ਸਾਰਾ, ਇਹ ਆਰੀ ਦਾ ਕੰਮ ਹੋਇਆ ਹੋਇਆ ਹੈਗਾ। ਤੇ ਬਾਹਾਂ ਨੇਗੀਆਂ ਇਹਦੀਆਂ, ਮੈਂ ਤੁਹਾਨੂੰ ਸ਼ੋਅ ਕਰ ਦਿੰਦੀ ਹਾਂ ਵੀ ਕਿੱਦਾਂ ਕੀਤੇ ਹੋਏ ਨੇ। ਇਸ ਤਰ੍ਹਾਂ ਪੈਚ ਲਗਾ ਕੇ ਆਪਾਂ ਬਾਹਾਂ ਤੇ ਕੰਮ ਕੀਤਾ ਹੋਇਆ ਹੈਗਾ ਇਸ ਤਰ੍ਹਾਂ, ਠੀਕ ਹੈ ਜੀ। ਜੇ ਤੁਹਾਨੂੰ ਇਹ ਸੂਟ ਪਸੰਦ ਆਉਂਦਾ ਗਾ, ਜਿਵੇਂ ਕਿ ਅੱਜ ਮੈਂ ਅੱਗੇ ਵੀਡੀਓ ਦੇ ਵਿੱਚ ਪ੍ਰਿੰਟ ਸੂਟ ਤੁਹਾਨੂੰ ਦਿਖਾਉਂਗੀ, ਜੇ ਤੁਹਾਨੂੰ ਇਹ ਸੂਟ ਪਸੰਦ ਆਉਂਦਾ ਗਾ ਤਾਂ ਤੁਸੀਂ ਇਹ ਵਾਲੇ ਸੂਟ ਨੇਗੇ ਜਿਹੜੇ ਉੱਤੇ ਰੈਡੀ ਕਰਵਾ ਸਕਦੇ ਹੋਗੇ ਇਹ ਵਾਲਾ। ਤੇ ਫਿਰ ਇਸ ਤੋਂ ਬਾਅਦ ਆ ਜਾਊਗਾ ਜੀ ਜ਼ੀਰੋ ਟਾਂਕੇ ਤੇ ਕੰਮ ਹੋਇਆ ਹੋਇਆ, ਦੇਖੋ ਗ੍ਰੀਨ ਦੇ ਉੱਪਰ। ਇਹ ਵੀ ਕਾਫੀ ਜ਼ਿਆਦਾ ਸੂਟ ਹੈਗਾ ਆਪਣਾ ਸੇਲ, ਮਤਲਬ ਵਰਕ ਹੈਗਾ ਕਾਫੀ ਜ਼ਿਆਦਾ, ਆਪਾਂ ਅਣਗਿਣਤ ਸੂਟਾਂ ਤੇ ਇਹ ਵਾਲਾ ਡਿਜ਼ਾਈਨ ਕੀਤਾ ਹੈਗਾ। ਦੇਖੋ, ਇਹ ਆਪਾਂ ਜਾਰਜਟ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ, ਜ਼ੀਰੋ ਟਾਂਕੇ ਦਾ ਕੰਮ ਹੈ ਇਸ ਤਰ੍ਹਾਂ ਦੇਖੋ। ਤੇ ਇਸ ਤੋਂ ਬਾਅਦ ਫਿਰ ਬਾਹਾਂ ਤੇ ਕੰਮ ਆ ਜਾਊਗਾ ਜੀ, ਇਸ ਤਰ੍ਹਾਂ ਆ ਜਾਊਗਾ, ਇਦਾਂ ਫਲਾਵਰ ਬਣਿਆ ਹੋਇਆ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਆ ਜਾਊਗਾ ਜੀ ਇਦਾਂ ਵਾਈਟ ਦੇ ਉੱਪਰ ਹੀ ਰੈਡੀ ਕੀਤਾ ਹੈਗਾ ਆਪਾਂ। ਲਓ ਜੀ, ਇਹ ਬਣਿਆ ਹੋਇਆ ਹੈਗਾ ਘੇਰਾ, ਘੇਰੇ ਦਾ ਕੰਮ ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਇਦਾਂ ਡਿਜ਼ਾਈਨ ਕੀਤਾ ਹੋਇਆ, ਕੰਮ ਤੁਸੀਂ ਦੇਖ ਸਕਦੇ ਹੋ, ਨੀਟ ਐਂਡ ਕਲੀਨ ਮਿਲੂਗਾ। ਪਲੱਸ ਦੇਖੋ ਫਿਰ ਵਿੱਚ ਬੂਟੀਆਂ ਆ ਜਾਣਗੀਆਂ, ਸਾਰੀਆਂ ਉੱਪਰ ਤੱਕ ਬੂਟੀਆਂ ਆ ਜਾਣਗੀਆਂ। ਤੇ ਇਹਦਾ ਬਾਹਾਂ ਦਾ ਕੰਮ ਹੈਗਾ ਜਿਹੜਾ, ਉਹ ਵੀ ਆਪਾਂ ਦਿਖਾ ਦਿੰਦੇ ਆ ਵੀ ਕਿਸ ਤਰ੍ਹਾਂ ਕੀਤਾ ਹੋਇਆ ਹੈਗਾ।
ਇਦਾਂ ਬਾਹਾਂ ਦਾ ਕੰਮ ਰਹੂਗਾ ਇਹ ਵਾਲਾ। ਦੇਖੋ, ਇਹਦੇ ਨਾਲ ਦਾ ਸੇਮ ਸਟੱਫ ਆਪਣੇ ਕੋਲੇ ਹੈਗਾ ਗਾ ਤੇ ਸਟਨ ਔਰਗੈਂਜ਼ਾ ਹੈਗਾ ਸਟੱਫ ਤੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਮੇਰਾ ਖੁਦ ਦਾ ਸੂਟ ਹੈਗਾ, ਬਹੁਤ ਲਾਈਟ weight stuff ਹੈਗਾ। ਇਹਨੂੰ ਤੁਸੀਂ ਜਿੱਦਾਂ ਮਰਜ਼ੀ ਪਾਰਟੀ ਵੇਅਰ, ਗਰਮੀ ਦੇ ਵਿੱਚ ਵੀ ਪੈ ਪੈ ਜਾਂਦਾ ਇਹ, ਸਰਦੀ ਦੇ ਵਿੱਚ ਵੀ। ਇਹ ਬਾਜੂ ਤੇ ਉੱਪਰ ਕੰਮ ਕੀਤਾ ਹੋਇਆ ਹੈਗਾ, ਠੀਕ ਹੈ ਜੀ। ਇਹਦਾ ਤੁਸੀਂ ਪ੍ਰਾਈਸ ਮੈਨੂੰ WhatsApp ਤੇ ਪੁੱਛ ਸਕਦੇ ਹੋ ਜੇ ਤੁਸੀਂ ਸੂਟ ਹੈਗਾ ਰੈਡੀ ਕਰਵਾਉਣਾ ਚਾਹੁੰਦੇ ਹੋਗੇ। ਮੈਂ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਦੱਸ ਦਿੰਦੀ ਹਾਂ ਵੀ ਜਿਹੜੇ ਸਟਿਚਿੰਗ, ਸੌਰੀ, ਵਰਕ ਵਾਲੇ ਸੂਟ ਹੁੰਦੇ ਨੇਗੇ, ਉਹ ਆਪਣੇ 3000 2500 ਪਲੱਸ ਜਾਂਦੇ ਨੇਗੇ, ਉਹ ਤੋਂ ਸਟਾਰਟਿੰਗ ਹੁੰਦੀ ਹੈਗੀ। ਹੈਂਡ ਵਰਕ ਦੀ ਆਪਣੀ 6 ਜਾਂ 7000 ਤੋਂ ਸਟਾਰਟਿੰਗ ਹੁੰਦੀ ਹੈ ਸੂਟਾਂ ਦੀ ਤੇ ਇਦੋਂ ਨੀਚੇ ਆ ਜਿਹੜਾ ਸੂਟ ਨਹੀਂ ਬਣਦੇ ਹੈਗੇ। ਪਲੀਜ਼ ਹਨਾ, ਉਹੀ ਭੈਣਾਂ ਮੈਸੇਜ ਕਰਿਆ ਕਰਨ ਜਿਨ੍ਹਾਂ ਨੂੰ ਇੰਟਰਸਟ ਹੈ ਵੀ ਹਾਂ, ਅਸੀਂ ਇੰਨੀ ਪੈਸੇ ਲਾ ਦਾਂਗੇ। ਪਰ ਹਾਂ, ਜਿਹੜੇ ਜਿਹੜੇ ਤੁਸੀਂ ਪੈਸੇ ਲਾਓਗੇ, ਉਸ ਤੋਂ ਵੀ ਵਧੀਆ, ਪੈਸਿਆਂ ਨਾਲੋਂ ਵੀ ਜ਼ਿਆਦਾ ਤੁਹਾਡਾ ਮੁੱਲ ਮੋੜਾਂਗੇ ਕੰਮ ਕਰਕੇ। ਇੰਨਾ ਜ਼ਿਆਦਾ ਵਧੀਆ ਕੰਮ ਕਰਕੇ ਦਵਾਂਗੇ ਵੀ ਤੁਸੀਂ ਕਹੋਗੇ ਵੀ ਹਾਂ ਵੀ ਸਾਡਾ ਪੈਸੇ ਲੱਗੇ ਬਿਲਕੁਲ ਵੀ ਤੁਹਾਡੇ ਐ ਵੇਸਟ ਨਹੀਂ ਜਾਣੇ ਹੈਗੇ। ਤੁਸੀਂ ਇਦਾਂ ਕਹਿਣਾਗਾ ਵੀ ਹਾਂ ਵੀ ਕੁਛ ਬਣਾਈ ਹੈ ਕੋਈ ਚੀਜ਼, ਹਨਾ। ਤੁਸੀਂ ਡਿਜ਼ਾਈਨ ਆਪਣਾ ਵੀ ਸੈਂਡ ਕਰ ਸਕਦੇ ਹੋ, ਸਾਡਾ ਡਿਜ਼ਾਈਨ ਵੀ ਆਪਾਂ YouTube ਤੇ ਪਾਉਂਦੇ ਰਹਿੰਦੇ ਹਾਂ ਵੀਡੀਓ, ਉਹ ਚੋਂ ਵੀ ਤੁਸੀਂ ਲੈ ਸਕਦੇ ਹੋ ਡਿਜ਼ਾਈਨ। ਤੁਸੀਂ ਆਪਣਾ ਡਿਜ਼ਾਈਨ ਭੇਜ ਕੇ ਵੀ ਸੂਟ ਰੈਡੀ ਕਰਵਾ ਸਕਦੇ ਹੋਗੇ। ਕਾਫੀ ਸੂਟਾਂ ਦੇ ਹੁਣ ਆਰਡਰ ਆਏ ਸੀਗੇ, ਜਿੱਦਾਂ ਕਿ ਕਾਫੀ ਭੈਣਾਂ ਨੇ ਖੁਦ ਆਪਣਾ ਡਿਜ਼ਾਈਨ ਦਿੱਤਾ ਸੀਗਾ, ਕੁਛ ਜਿੱਦਾਂ ਮੈਂ ਵੀਡੀਓ ਦੇ ਵਿੱਚ ਪਾਏ ਸੀਗੇ, ਕੁਛ ਸੂਟ ਉਹਦੇ ਵਿੱਚੋਂ ਭੈਣਾਂ ਨੇ ਸਿਲੈਕਟ ਕੀਤੇ ਸੀਗੇ ਇਦਾਂ, ਠੀਕ ਹੈ ਜੀ। ਤੇ ਜੇ ਤੁਸੀਂ ਇੰਟਰਸਟਿਡ ਹੋਗੇ ਵੀ ਹਾਂ ਅਸੀਂ ਸੂਟ ਬਣਵਾਉਣਾ ਚਾਹੁੰਦੇ ਹਾਂ ਮਸ਼ੀਨ ਵਰਕ ਦਾ, ਹਨਾ, ਤਾਂ ਤੁਸੀਂ ਪਲੀਜ਼ ਹਨਾ, 2500 3000 ਤੋਂ ਪਲੱਸ ਸੂਟ ਹੈਗਾ ਜਿਹੜਾ ਉਹ ਬਣੂਗਾ, ਉਦੋਂ ਨੀਚੇ ਨਹੀਂ ਬਣਦਾ ਹੈਗਾ ਕੋਈ ਵੀ ਸੂਟ। ਤਾਂ ਤੁਸੀਂ ਮੈਨੂੰ ਮੈਸੇਜ ਕਰਿਓ ਹਨਾ ਪਲੀਜ਼। ਕਾਫੀ ਭੈਣਾਂ ਇਦਾਂ ਹੀ ਮੈਸੇਜ ਕਰ ਦਿੰਦੀਆਂ ਨੇਗੀਆਂ 1000 2000 ਦੇ ਵਿੱਚ ਕੋਈ ਵੀ, ਕਈ ਤਾਂ ਕਹਿਣਗੇ ਸਾਨੂੰ 12 1300 ਦੇ ਵਿੱਚ ਵੀ ਵਰਕ ਕਰਕੇ ਦੇ ਦਿਓ ਵਿੱਚ ਹੀ ਫੈਬਰਿਕ, ਹਨਾ। ਇੰਨੇ ਦਾ ਤਾਂ ਹੁਣ ਅੱਜ ਕੱਲ ਫੈਬਰਿਕ ਹੀ ਆਉਂਦਾ ਜੇ ਆਪਾਂ ਵਧੀਆ ਫੈਬਰਿਕ ਲਾਉਣੇ ਆ, ਜੇ ਆਪਾਂ ਘਟੀਆ ਕੁਆਲਿਟੀ ਲਾਉਣੀ ਹੈਗੀ। ਬਾਕੀ ਜਿਹੜਾ ਇਹ ਕੰਮ ਹੈ ਆਪਣੀ ਹੱਥੀਂ ਮਸ਼ੀਨ ਨਾਲ ਹੈਗਾ, ਕੋਈ ਕੰਪਿਊਟਰ ਵਰਕ ਨਹੀਂ ਹੈਗਾ। ਤੁਸੀਂ ਟਾਂਕਾ ਦੇਖ ਸਕਦੇ ਹੋ, ਜ਼ੀਰੋ ਟਾਂਕਾ ਹੈਗਾ ਸਾਰਾ। ਲਓ ਜੀ, ਹੁਣ ਮੈਂ ਤੁਹਾਨੂੰ ਦਿਖਾਉਣੀ ਹੈਗੀ ਕੁਝ ਕੁ ਸੂਟ ਆਪਣੇ ਕਰੇਪ ਦੇ ਰਹਿਣਗੇ। ਇਸ ਤਰ੍ਹਾਂ ਦੇਖੋ, ਇਹ ਆਪਾਂ ਪਹਿਲਾਂ ਵੀ ਬਹੁਤ ਜ਼ਿਆਦਾ ਸੂਟ ਨੇਗੇ ਸੇਲ ਕੀਤੇ ਨੇ। ਇਹਦੇ ਨਾਲ ਮਿਲੂਗੀ ਜੀ ਇਸ ਤਰ੍ਹਾਂ ਬਲੂ ਕਲਰ ਦੀ ਬਾਟਮ ਮਿਲੂਗੀ ਤੁਹਾਨੂੰ ਤੇ ਇਹਦਾ ਪ੍ਰਾਈਸ ਸੀਗਾ 2050 ਇਹਦਾ ਪ੍ਰਾਈਸ ਸੀਗਾ। ਇਸ ਤਰ੍ਹਾਂ ਦੇਖੋ, ਇਹ ਬਲੂ ਦਾ ਕੰਬੀਨੇਸ਼ਨ ਹੈ ਕਰੇਪ ਦੇ ਸੂਟ ਨੇ, ਬਹੁਤ ਜ਼ਿਆਦਾ ਸੋਹਣੀ ਕਰੇਪ ਹੈਗੀ ਇਹ, ਬਹੁਤ ਜ਼ਿਆਦਾ ਸੋਹਣੀ। ਲਓ ਜੀ, ਇਹ ਸਦਾਬਹਾਰ ਫੈਬਰਿਕ ਹੈ, ਬਹੁਤ ਮਤਲਬ ਲਾਈਕ ਕਰਦੇ ਨੇ ਸਭ ਤੋਂ ਵੱਧ ਆਪਣੇ ਬੁਟੀਕ ਤੇ ਇਹ ਵਾਲਾ ਫੈਬਰਿਕ, ਜਿੱਦਾਂ ਕਿ ਕਾਟਨ ਸਿਲਕ ਹੋਈ, ਕਰੇਬ ਹੋਈ ਤੇ ਮਸਲੀਨ ਹੋਈ, ਹੋਰ ਫੈਬਰਿਕ ਮਤਲਬ ਤੀਲ ਵਗੈਰਾ ਹਨਾ, ਜਿੱਦਾਂ ਵੀ ਫੈਬਰਿਕ ਆਉਂਦਾ ਹੈਗਾ, ਬੰਬੇ ਕਾਟਨ, ਇਦਾਂ ਦੇ ਫੈਬਰਿਕ ਨੇਗੇ ਜਿਹੜੇ ਆਪਣੇ ਬੁਟੀਕ ਤੇ ਜਿਹੜੇ ਜ਼ਿਆਦਾ ਸੇਲ ਹੁੰਦੇ ਨੇਗੇ, ਕਿਉਂਕਿ ਬਹੁਤ ਭੈਣਾਂ ਲਾਈਕ ਕਰਦੀਆਂ ਨੇਗੀਆਂ ਇਦਾਂ ਦੇ ਸੂਟ। ਲਓ ਜੀ, ਫਿਰ ਆ ਜਾਊਗਾ ਜੀ ਮਸਟਰਡ। ਦੇਖੋ ਸੂਟ ਕਿੰਨਾ ਜ਼ਿਆਦਾ ਸੋਹਣਾ ਹੈਗਾ ਤੇ ਇਹਦੇ ਨਾਲ ਇਸ ਤਰ੍ਹਾਂ ਬਾਟਮ ਆ ਜਾਊਗੀ। ਸੇਮ ਪ੍ਰਾਈਸ ਰਹੂਗਾ 2050 ਇਹਨਾਂ ਦਾ। ਤੇ ਇਹ ਮੈਂ ਤੁਹਾਨੂੰ ਦਿਖਾ ਦਿੰਦੀ ਹੈਗੀ, ਇੱਕ ਹੈਗਾ ਇਹਦੇ ਵਿੱਚ ਪਰਪਲ।
ਲਓ ਜੀ, ਇਹ ਪ੍ਰਿੰਟ ਵੀ ਤੁਸੀਂ ਦੇਖ ਸਕਦੇ ਹੋਗੇ। ਇਹ ਸੂਟ ਬਹੁਤ, ਜਿੱਦਾਂ ਕਿ ਹੁਣ ਇਹ ਪਲੇਨ ਨੇ ਹਨਾ, ਉੱਚੀਆਂ ਸ਼ਰਟਾਂ ਬਣਵਾ ਕੇ ਤੁਸੀਂ ਇਹਨਾਂ ਨਾਲ ਫਰਸੀ ਸਲਵਾਰਾਂ ਜਾਂ ਚੌੜੇ ਪੌਂਚੇ ਦੀਆਂ ਸਲਵਾਰਾਂ ਹਨਾ, ਲੂਜ਼ ਖੁੱਲੇ ਪੌਂਚੇ, ਵੱਡੇ ਪੌਂਚੇ 8-8, 9-9 ਇੰਚ ਪਾਉਣ ਲੱਗ ਗਏ ਹੁਣ, ਤਾਂ ਤੁਸੀਂ ਉੱਦਾਂ ਇਹਨਾਂ ਨੂੰ ਬਣਵਾ ਸਕਦੇ ਹੋ ਟ੍ਰੈਂਡ ਦੇ ਵਿੱਚ। ਤੇ ਇਹ ਸੂਟ ਨੇਗੇ ਬਹੁਤ ਜ਼ਿਆਦਾ ਸੋਹਣੇ ਬਣਦੇ ਨੇ। ਸਟੱਫ ਮਤਲਬ ਥੋੜਾ ਜਿਹਾ ਜਿਹੜਾ ਸਟੱਫ ਹੈਗਾ ਇਹਨਾਂ ਦੀ, ਮਤਲਬ ਫਰਸੀਆਂ ਸਲਵਾਰਾਂ ਜ਼ਿਆਦਾ, ਫਰਸੀ ਸਲਵਾਰ ਹੈ ਜਿਹੜੀ ਜ਼ਿਆਦਾ ਵਧੀਆ ਬਣਦੀ ਹੈਗੀ। ਇਹ ਵਾਲਾ ਰਹੂਗਾ, ਬਲੈਕ ਰਹੂਗਾ, ਇਹਦੇ ਨਾਲ ਹੈਗੀ ਬਲੈਕ ਬਾਟਮ ਹੈ। 2050 ਪ੍ਰਾਈਸ ਹੈ। ਤੁਸੀਂ ਇਹਨਾਂ ਨੂੰ ਉੱਚੀ ਸ਼ਰਟ ਤੇ ਫਰਸੀ ਸਲਵਾਰਾਂ ਨਾਲ ਸੂਟ ਨੇਗੇ ਟਰਾਈ ਕਰਕੇ ਦੇਖਿਓ, ਬਹੁਤ ਜ਼ਿਆਦਾ ਸੋਹਣੀ ਗ੍ਰੇਸ ਦੇਣਗੇ। ਫਿਰ ਆ ਜਾਊਗਾ ਜੀ ਕਾਟਨ ਸਿਲਕ ਦੇ ਵਿੱਚ ਸੂਟ ਆ ਜਾਊਗਾ ਯੈਲੋ ਕਲਰ ਦਾ। ਲਓ ਜੀ, ਟੀਸਟਾ ਬ੍ਰਾਂਡ ਦਾ ਰਹੂਗਾ। ਇਸ ਤਰ੍ਹਾਂ ਇਹ ਪ੍ਰਿੰਟ ਹੈਗਾ ਯੈਲੋ, ਬਹੁਤ ਜ਼ਿਆਦਾ ਸੋਹਣਾ ਹੈਗਾ। ਜਿੱਦਾਂ ਮੈਂ ਤੁਹਾਨੂੰ ਪੈਚ ਵਰਕ ਦੇ ਡਿਜ਼ਾਈਨ ਦਿਖਾਏ ਨੇ ਕਿ ਤੁਸੀਂ ਇਹਦੇ ਉੱਪਰ ਟਰਾਈ ਕਰ ਸਕਦੇ ਹੋ, ਰੈਡੀ ਕਰਵਾ ਸਕਦੇ ਹੋਗੇ। ਪ੍ਰਾਈਸ ਇਹਦਾ ਰਹੂਗਾ ਜੀ 2250। ਆਲ ਓਵਰ ਸੂਟ ਮਿਲੂਗਾ ਤੁਹਾਨੂੰ 2250 ਦੇ ਵਿੱਚ ਟੀਸਟਾ ਦਾ। ਕਾਟਨ ਸਿਲਕ ਦੇ ਵਿੱਚ ਫੈਬਰਿਕ ਹੈ, ਲਾਈਨਿੰਗ ਲੱਗੂਗੀ ਤੇ ਲਾਈਨਿੰਗ ਤੋਂ ਬਿਨਾ ਨਹੀਂ ਸਟਿਚ ਹੋਣਾ ਹੈਗਾ, ਕਿਉਂਕਿ ਸਿਰਫ 10% ਭੈਣਾਂ ਹਨਾ ਮਤਲਬ ਲਾਈਨਿੰਗ ਤੋਂ ਬਿਨਾ ਲਾਈਕ ਕਰਦੇ ਨੇ, 90% ਭੈਣਾਂ ਨੇ ਜਿਹੜੀਆਂ ਸਾਰੀਆਂ ਪੁੱਛਦੀਆਂ ਨੇ ਵੀ ਹਾਂ ਲਾਈਨਿੰਗ ਲੱਗੂਗੀ, ਤੇ ਉਹ ਜ਼ਿਆਦਾਤਰ ਉਦਾਂ ਦੇ ਸੂਟ ਪਸੰਦ ਕਰਦੀਆਂ ਨੇਗੀਆਂ ਹਨਾ। ਤੁਸੀਂ ਇਹ ਲੈ ਸਕਦੇ ਹੋ ਸੂਟ। ਫਿਰ ਇਸ ਤੋਂ ਬਾਅਦ ਆ ਜਾਊਗਾ ਜੀ ਕਾਟਨ ਸਿਲਕ ਦੇ ਵਿੱਚ ਫਿਰ ਹਨਾ ਇੱਕ ਡਿਜ਼ਾਈਨ ਇਹ ਮਿਲ ਜੂਗਾ ਤੁਹਾਨੂੰ ਇਸ ਤਰ੍ਹਾਂ। ਲਓ ਜੀ, ਪ੍ਰਾਈਸ ਇਹਦਾ ਵੀ ਰਹੂਗਾ ਜੀ 2250, ਆਲ ਓਵਰ ਹੈਗਾ। ਜੇ ਤੁਸੀਂ ਮੈਚਿੰਗ ਕਰਾਉਣਾ ਚਾਹੁੰਦੇ ਹੋ ਤਾਂ 1850 ਦਾ ਤੁਹਾਨੂੰ ਮੈਚਿੰਗ ਮਿਲੂਗਾ, ਮੋਡਾਲ ਦੀ ਨਾਲ ਸਲਵਾਰ ਲੱਗੂਗੀ। ਲਓ ਜੀ, ਇਸ ਤੋਂ ਬਾਅਦ ਆ ਜਾਊਗਾ ਜੀ ਬਲੈਕ ਸੂਟ। ਇਹ ਵੀ ਕਾਟਨ ਸਿਲਕ ਦਾ ਸੂਟ ਹੈਗਾ। ਲਓ ਜੀ, 2250 ਇਹਦਾ ਵੀ ਪ੍ਰਾਈਸ ਰਹੂਗਾ। ਤੁਸੀਂ ਦੇਖ ਸਕਦੇ ਹੋ ਸੂਟ ਕਾਫੀ ਜ਼ਿਆਦਾ ਸੋਹਣਾ ਹੈਗਾ। ਤੇ ਇਸ ਤੋਂ ਬਾਅਦ ਆ ਜਾਊਗਾ ਜੀ ਦੇਖੋ, ਇਹ ਵੀ ਕਾਟਨ ਸਿਲਕ ਦੇ ਵਿੱਚ ਸੂਟ ਹੈਗਾ। ਲਓ ਜੀ, ਇਹਦਾ ਪ੍ਰਾਈਸ ਵੀ ਰਹੂਗਾ ਜੀ 2250। ਦੇਖੋ, ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ। ਇਹਨੂੰ ਤੁਸੀਂ ਕਰੀਮ ਸਲਵਾਰ ਨਾਲ ਵੀ ਲੈ ਸਕਦੇ ਹੋਗੇ ਜੇ ਤੁਸੀਂ ਲੈਣਾ ਚਾਹੁੰਦੇ ਹੋਗੇ। ਤੇ ਦੂਜਾ ਕਲਰ ਇਹਦੇ ਵਿੱਚ ਇਹ ਵਾਲਾ ਆ ਜਾਊਗਾ, ਮਹਿੰਦੀ ਸ਼ੇਡ ਆ ਜਾਊਗਾ। ਲਓ ਜੀ, ਇਸ ਤਰ੍ਹਾਂ। ਇਹ ਪਹਿਲਾਂ ਬਹੁਤ ਜ਼ਿਆਦਾ ਸੂਟ ਨੇ ਜਿਹੜੇ ਸੇਲ ਕੀਤੇ ਨੇ। ਕੁਛ ਕੁ ਆਪਾਂ ਨੂੰ ਚਾਹੀਦੇ ਸੀਗੇ ਸੂਟ, ਕੁਛ ਕੁ ਜਿੰਨੇ ਕੁ ਮੈਨੂੰ ਸੂਟ ਮਿਲੇ ਹਨਾ ਮੈਂ ਲੈ ਆਉਣੀ ਹੁੰਦੀ ਇੱਕ ਜਾਂ ਦੋ, ਕਿਉਂਕਿ ਜਿੰਦੀ ਮੈਨੂੰ ਪਤਾ ਹੁੰਦਾ ਵੀ ਹਾਂ ਮੈਨੂੰ ਮੈਸੇਜ ਆਏ ਨੇ, ਚਾਹੀਦੇ ਨੇਗੇ। ਇਹਦੇ ਵਿੱਚੋਂ ਚਲੋ ਜਿਹੜੀਆਂ ਭੈਣਾਂ ਇੱਕ ਦੋ ਲੈ ਸਕਦੀਆਂ ਤਾਂ ਲੈ ਲੈ ਸਕਦੇ ਹੋ ਤੁਸੀਂ। ਤੇ ਇਸ ਤੋਂ ਬਾਅਦ ਆ ਜਾਊਗਾ ਜੀ ਕਾਟਨ। ਇਹਦੇ ਨੀਚੇ ਵੀ ਤੁਹਾਨੂੰ ਲਾਈਨਿੰਗ ਦੀ ਲੋੜ ਪਊਗੀ। ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ ਇਹ ਵੀ। ਇਹਦਾ ਪ੍ਰਾਈਸ ਰਹੂਗਾ 1850, ਠੀਕ ਹੈ ਜੀ। ਸਾਰੇ ਅਲੱਗ-ਅਲੱਗ ਪ੍ਰਾਈਸ ਰਹਿਣਗੇ ਤੇ ਫੈਬਰਿਕ ਦੀ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਹੈਗੀ। ਸਿਲਾਈ ਕਰਾਉਣਾ ਚਾਹੁੰਦੇ ਹੋ ਸਿਲਾਈ ਕਰਾ ਸਕਦੇ ਹੋਗੇ, ਬਿਨਾਂ ਸਿਲਾਈ ਤੋਂ ਮੰਗਵਾਉਣਾ ਚਾਹੁੰਦੇ ਹੋ ਬਿਨਾਂ ਸਿਲਾਈ ਤੋਂ ਮੰਗਵਾ ਸਕਦੇ ਹੋਗੇ। ਜਿਵੇਂ ਵੀ ਤੁਹਾਨੂੰ ਸਹੀ ਲੱਗੇ ਤੁਸੀਂ ਉਸ ਤਰ੍ਹਾਂ ਸੂਟ ਨੇਗੇ ਜਿਹੜੇ ਲੈ ਸਕਦੇ ਹੋਗੇ, ਠੀਕ ਹੈ ਜੀ। ਆਰਡਰ ਹੈ ਜਿਹੜਾ ਆਪਣਾ ਫਾਸਟਲੀ ਕਰ ਦਿਓ। ਤੁਸੀਂ ਕਿਵੇਂ ਵੀ ਸੂਟ ਰੈਡੀ ਕਰਵਾਉਣਾ ਹੈਗਾ ਮੈਨੂੰ ਹਨਾ ਆਪਣਾ ਡਿਟੇਲ ਸਮਝਾ ਸਕਦੇ ਹੁੰਦੇ ਹੋਗੇ ਤੁਸੀਂ, ਪਰ ਥੋੜਾ ਜਿਹਾ ਟਾਈਮ ਲੈ ਕੇ ਚੱਲਿਓ, ਕਿਉਂਕਿ ਹੁਣ ਜਿੱਦਾਂ ਕਿ ਮੈਂ ਵੀਡੀਓ ਅਪਲੋਡ ਕਰਤੀ ਹਨਾ, ਥੋੜਾ ਜਿਹਾ ਮੈਂ ਤੁਹਾਨੂੰ 2 ਜਾਂ 3 ਵਜੇ ਤੋਂ ਬਾਅਦ ਰਿਪਲਾਈ ਮਿਲੂਗਾ, ਕਿਉਂਕਿ ਉਹਦੇ ਵਿੱਚ ਮੈਂ ਬਿਜ਼ੀ ਹੁੰਨੀ ਹੈਗੀ, ਆਪਦੇ ਕੰਮਕਾਰ ਕਰਦੀ ਹੈਗੀ।
ਮੇਰੇ ਡਾਇਰ ਵਗੈਰਾ ਕੋਲੇ, ਆਪਣੇ ਟੇਲਰ ਵਗੈਰਾ ਕੋਲੇ ਹਨਾ ਮੈਨੂੰ ਡੇਲੀ ਜਾਣਾ ਪੈਂਦਾ ਹੈਗਾ, ਕਿਉਂਕਿ ਮੇਰਾ ਕੰਮ ਚੱਲ ਰਿਹਾ ਹੈਗਾ ਰੈਗੂਲਰ, ਤਾਂ ਕਰਕੇ ਹਨਾ ਮੇਰੇ ਕੋਲ ਟਾਈਮ ਇਹਦੇ ਵਿੱਚ ਨਹੀਂ ਹੁੰਦਾ ਹੈਗਾ। 10 ਵਜੇ ਤੋਂ ਬਾਅਦ ਮੈਂ ਕੁਛ ਕੁ ਭੈਣਾਂ ਨੂੰ ਮੇਰੇ ਤੋਂ ਰਿਪਲਾਈ ਹੋ ਜਾਂਦਾ ਹੈਗਾ ਉਹਦੇ ਵਿੱਚ ਵਿੱਚ, ਜਿਵੇਂ ਨਹੀਂ ਫਿਰ ਤੁਹਾਨੂੰ 2 ਜਾਂ 3 ਵਜੇ ਮੇਰੇ ਮੈਸੇਜਾਂ ਦਾ ਰਿਪਲਾਈ ਮਿਲੂਗਾ। ਪਲੀਜ਼ ਇੰਨਾ ਟਾਈਮ ਤੁਸੀਂ ਵੇਟ ਕਰ ਲਿਓ। ਜੇ ਕਈ ਵਾਰ ਮੈਂ ਉਸ ਤੋਂ ਬਾਅਦ ਆ ਕੇ ਘੰਟਾ ਰੈਸਟ ਵੀ ਕਰਦੀ ਹੈਗੀ ਤਾਂ ਤੁਹਾਨੂੰ 4 ਜਾਂ 5 ਵਜੇ ਤੱਕ ਟਾਈਮ ਵੇਟ ਕਰਨੀ ਪਊਗੀ, ਪਰ ਮੈਸੇਜ ਦਾ ਰਿਪਲਾਈ ਤੁਹਾਨੂੰ ਜ਼ਰੂਰ ਮਿਲੂਗਾ, ਬੇਫਿਕਰ ਰਹੋ। ਪੇਮੈਂਟ ਕਰ ਦਿੰਦੇ ਹੋਗੇ, ਉਹ ਵੀ ਬੇਫਿਕਰ ਰਹੋ। ਤੁਹਾਡੀ ਪੇਮੈਂਟ ਹੈ ਜਿਹੜੀ ਮੇਰੇ ਕੋਲੇ ਸੇਫ ਹੈਗੀ ਕਿ ਜਦੋਂ ਵੀ ਹਨਾ ਮੈਂ ਤੁਹਾਡਾ ਮੈਸੇਜ ਦੇਖੂੰਗੀ, ਨਾਲ ਦੀ ਨਾਲ ਮੈਂ ਤੁਹਾਨੂੰ ਰਿਪਲਾਈ ਕਰੂੰਗੀ। ਤੇ ਜੇ ਤੁਸੀਂ ਸਿਲਾਈ ਕਰਵਾਓਗੇ, ਥੋੜੀ ਵੇਟ ਕਰਕੇ ਚੱਲਣੀ ਪਊਗੀ, ਹਫਤਾ 10 ਦਿਨ ਤੁਹਾਨੂੰ ਵੇਟ ਕਰਨੀ ਪਊਗੀ ਸੂਟਾਂ ਦੀ, ਕਿਉਂਕਿ ਅੱਗੇ ਰਸ਼ ਬਹੁਤ ਹੈਗਾ। ਡੇਲੀ ਮਤਲਬ ਆਪਾਂ ਵੀਡੀਓ ਪਾਉਣੇ ਆ, ਉਹਦੇ ਵਿੱਚ ਜੇ ਆਪਾਂ 10 ਸੂਟ ਪਾਉਣੇਗੇ, 6 ਜਾਂ 7 ਸੂਟ ਮੇਰੇ ਕੋਲੇ ਸਿਲਾਈ ਵਾਲੇ ਹੁੰਦੇ ਨੇ, ਸਟਿਚਿੰਗ ਵਾਲੇ ਹਨਾ, ਤੇ ਦੋ ਤਿੰਨ ਸੂਟ ਨੇਗੇ ਜਿਹੜੇ ਮਤਲਬ ਅਨਸਟਿਚ ਜਾਂਦੇ ਨੇਗੇ, ਬਾਕੀ ਸਟਿਚਿੰਗ ਵਾਲੇ ਹੁੰਦੇ ਨੇਗੇ। ਤਾਂ ਕਰਕੇ ਫਿਰ ਥੋੜਾ ਜਿਹਾ ਟਾਈਮ ਲੈ ਕੇ ਚੱਲਿਓ, ਠੀਕ ਹੈ ਜੀ। ਇਹਦੇ ਵਿੱਚ ਮੈਂ ਤੁਹਾਨੂੰ ਦੱਸਤਾ ਨਾ, ਕਈ ਭੈਣਾਂ ਕਹਿ ਦਿੰਦੀਆਂ ਨੇ ਫਿਰ ਮੈਨੂੰ ਨਾ ਮੈਂ ਰਿਪਲਾਈ ਨਹੀਂ ਹੁੰਦਾ ਮੇਰੇ ਤੋਂ ਕਾਫੀ, ਮਤਲਬ 10 ਵਜੇ ਤੋਂ 2 ਵਜੇ ਦੇ ਵਿੱਚ ਵਿੱਚ ਮੈਨੂੰ ਇੰਨੇ ਫੋਨ ਆਉਂਦੇ ਨੇ, ਵਿੱਚ WhatsApp ਕਾਲਸ ਇੰਨੀਆਂ ਜ਼ਿਆਦਾ ਆਉਂਦੀਆਂ ਨੇਗੀਆਂ। ਤਾਂ ਅੱਜ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਦਿੰਦੀ ਹਾਂ ਵੀ ਤੁਸੀਂ ਬੇਫਿਕਰ ਰਹੋ। ਜੇ ਤੁਸੀਂ ਪੇਮੈਂਟ ਵੀ ਕਰ ਦਿੰਦੇ ਹੋ ਤਾਂ ਵੀ ਬੇਫਿਕਰ ਰਹੋ ਨਾ, ਤੁਹਾਡੀ ਪੇਮੈਂਟ ਮੇਰੇ ਕੋਲ ਸੇਫ ਹੈਗੀ, ਸੂਟ ਹੈਗਾ ਤੁਹਾਨੂੰ ਜ਼ਰੂਰ ਮਿਲ ਜੂਗਾ। ਜੇ ਨਹੀਂ ਹੋਊਗਾ, ਮੈਂ ਤੁਹਾਡੀ ਪੇਮੈਂਟ ਹੈਗੀ ਜਿਹੜੀ ਤੁਹਾਨੂੰ ਵਾਪਸ ਕਰ ਦੂੰਗੀ, ਪਰ ਇੱਕ ਵਾਰ ਜ਼ਰੂਰ ਪੁੱਛ ਲਿਆ ਕਰੋ, ਕਿਉਂਕਿ ਮੈਨੂੰ ਇਹ ਹੁੰਦਾ ਨਾ ਤੁਸੀਂ ਪੁੱਛ ਕੇ ਹੀ ਪੇਮੈਂਟ ਕਰਿਆ ਕਰੋ। ਇਦਾਂ ਗਾ ਵੀ ਕਈ ਵਾਰ ਸੋਲਡ ਹੋ ਜਾਂਦਾ, ਪਰ ਨਹੀਂ ਹੁਣ ਮਤਲਬ ਜਦੋਂ ਮੈਂ 3 ਵਜੇ ਮੈਸੇਜ ਦੇ ਰਿਪਲਾਈ ਕਰਦੀ ਆਂਗੀ, ਫਿਰ ਮੈਂ ਸਭ ਤੋਂ ਨੀਚੇ ਵਾਲੇ ਮੈਸੇਜ ਚੱਕਦੀ ਆਂਗੀ, ਉਦਾਂ ਉਦਾਂ ਬੁਕਿੰਗ ਕਰ ਦਿਆਂਗੇ ਵੀ ਹਾਂ ਉਹਨਾਂ ਉਹਨਾਂ ਨੂੰ ਸੂਟ ਆਪਾਂ ਦੇ ਦਿੰਦੇ ਜਿਹਨਾਂ ਦੇ ਪਹਿਲਾਂ ਮੈਸੇਜ ਆਏ ਹੁੰਦੇ ਨੇਗੇ, ਉਹ ਲੈ ਜਾਂਦੇ ਨੇਗੇ। ਕੱਲ੍ਹ ਵਾਲੇ ਸੂਟਾਂ ਦਾ ਵੀ ਬਹੁਤ ਵਧੀਆ ਰਿਸਪੌਂਸ ਰਿਹਾ, ਬਹੁਤ ਕਾਫੀ ਭੈਣਾਂ ਨੇ ਲਾਈਕ ਕੀਤੇ ਤੇ ਦੋ ਦੋ ਤਿੰਨ ਤਿੰਨ ਸੂਟ ਲੈ ਗਏ। ਬਹੁਤ ਸੋਹਣੇ ਸੂਟ ਸੀ, ਫੈਬਰਿਕ ਵੀ ਬਹੁਤ ਜ਼ਿਆਦਾ ਸੋਹਣਾ ਸੀਗਾ। ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।